ਜੀ, ਮੇਰਾ ਨਾਮ ਸੁਖਪਾਲ ਸਿੰਘ, ਜ਼ਿਲ੍ਹਾ ਕੋਆਰਡੀਨੇਟਰ ਵਾਤਾਵਰਣ ਸਿੱਖਿਆ ਪ੍ਰੋਗਰਾਮ। ਵਾਤਾਵਰਣ ਸਿੱਖਿਆ ਪ੍ਰੋਗਰਾਮ ਸਕੂਲਾਂ ਦੇ ਵਿੱਚ ਸਿੱਖਿਆ ਨੂੰ ਪ੍ਰਫੁੱਲਤ ਕਰਨ ਲਈ, ਵਾਤਾਵਰਣ ਪ੍ਰਤੀ ਬੱਚਿਆਂ ਨੂੰ ਪ੍ਰੇਰਿਤ ਕਰਨ ਦੇ ਲਈ ਮਾਨਯੋਗ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਸਕੂਲਾਂ ਦੇ ਵਿੱਚ ਚਲਾਇਆ ਜਾ ਰਿਹਾ। ਇਹ programme Punjab State Council for Science and Technology, Bharat ਸਰਕਾਰ ਅਤੇ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਮਲਕਾ ਰਾਣੀ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਰਜਿੰਦਰਪਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ, ਅੱਜ ਤਰਕਸ਼ੀਲ ਭਵਨ ਵਿਖੇ ਵਿਦਿਆਰਥੀਆਂ ਦੇ ਕੰਪੀਟੀਸ਼ਨ ਤੇ ਪ੍ਰਦਰਸ਼ਨੀ ਕਰਵਾਈ ਗਈ ਹੈ, ਜਿਹਦੇ ਵਿੱਚ ਵਿਦਿਆਰਥੀਆਂ ਦੇ ਭਾਸ਼ਣ ਮੁਕਾਬਲੇ, ਲੇਖ ਰਚਨਾ ਮੁਕਾਬਲੇ ਤੇ ਪ੍ਰਦਰਸ਼ਨੀ ਤੇ ਪੇਂਟਿੰਗ ਮੁਕਾਬਲੇ ਕਰਵਾਏ ਗਏ ਨੇ, ਜਿਸ ਦੇ ਵਿੱਚ ਜ਼ਿਲ੍ਹੇ ਦੇ 52 ਸਕੂਲਾਂ ਦੇ ਲਗਭਗ 250 ਵਿਦਿਆਰਥੀਆਂ ਨੇ ਭਾਗ ਲਿਆ ਗਾ। ਇਸ ਦਾ ਜੋ ਮੁੱਖ ਮੰਤਵ ਹੈ ਕਿ ਵਿਦਿਆਰਥੀਆਂ ਦੀ ਜਿਹੜੀ ਸੋਚ ਹੈ ਉਹ ਵਾਤਾਵਰਨ ਪੱਖੀ ਹੋਵੇ, ਬੱਚੇ ਪ੍ਰਦੂਸ਼ਣ ਰਹਿਤ ਵਾਤਾਵਰਨ ਕਿਵੇਂ ਬਣਾਇਆ ਜਾ ਸਕਦਾ ਹੈ ਉਸ ਨੂੰ ਸਮਝਣ, ਬੱਚੇ ਆਪਣੀਆਂ ਰੋਜ਼ ਦੀਆਂ ਆਦਤਾਂ ਊਰਜਾ ਨੂੰ ਲੈ ਕੇ, ਵੇਸਟ ਨੂੰ ਲੈ ਕੇ ਉਹਨਾਂ ਦੀਆਂ ਜਿਹੜੀਆਂ ਚੰਗੀਆਂ ਆਦਤਾਂ ਨੇ ਉਹ ਪੈਦਾ ਕੀਤੀਆਂ ਜਾ ਸਕਣ। ਇਸ ਦਾ ਮੁੱਖ ਮੰਤਵ ਹੈ।
ਸਰ, ਅੱਜ ਕਾਹਦੇ ਕਾਹਦੇ ਮੁਕਾਬਲੇ ਕਰਾਏ ਜਾ ਰਹੇ?
ਅੱਜ ਜੀ ਇਹ ਮੁਕਾਬਲੇ ਨੇ ਜੋ ਤਿੰਨ ਵਰਗ ਦੇ ਵਿੱਚ ਨੇ, ਮਿਡਲ ਵਰਗ ਹੈ, ਸੈਕੰਡਰੀ ਵਰਗ ਹੈ ਤੇ ਹਾਈ ਵਰਗ ਹੈ। ਹਰੇਕ ਵਰਗ ਦੇ ਵਿੱਚ ਅਸੀਂ ਭਾਸ਼ਣ ਮੁਕਾਬਲੇ ਹੈ, ਜਿਸ ਦਾ ਟੌਪਿਕ ਅਸੀਂ ਰੱਖਿਆ ਗਾ ਮਾਈ ਸਕੂਲ ਗ੍ਰੀਨ ਸਕੂਲ, ਤੇ ਦੂਜੇ ਸਾਡੇ ਕੋਲ ਲੇਖ ਰਚਨਾ ਮੁਕਾਬਲੇ ਆ, ਜੋ ਕਿ ਇਕੋਲੋਜੀ ਦੇ ਉੱਤੇ ਜਿਹੜਾ ਟੌਪਿਕ ਅਸੀਂ ਰੱਖਿਆ। ਤੇ ਸਾਡੇ ਕੋਲ ਪ੍ਰਦਰਸ਼ਨੀ ਮੁਕਾਬਲੇ ਆ, ਜਿਸ ਦਾ ਵਿਸ਼ਾ ਹੈ, ਜਿਸ ਤੇ ਬੱਚਿਆਂ ਨੇ ਪ੍ਰਦਰਸ਼ਨੀ ਲਗਾਈ ਹੈ, ਬੈਸਟ ਫਰੋਮ ਵੇਸਟ। ਅਤੇ ਇੱਕ ਸਾਡੇ ਕੋਲ ਜੋ ਸਾਡੇ ਕੋਲ ਮੁਕਾਬਲੇ ਆ, ਲੇਖ ਰਚਨਾ ਮੁਕਾਬਲੇ, ਉਹ ਅਸੀਂ ਅੱਜ ਇਹ ਕਰਵਾਏ ਨੇ ਜੀ।
ਸਰ, ਜਿੱਤੇ ਜੋ ਇਨਾਮ ਦੇਵੋਗੇ ਜੀ, ਜਿਹੜੇ ਜਿੱਤਣਗੇ ਜੀ?
ਹਰ ਬੱਚਾ ਜੋ ਸਾਡੇ ਕੋਲ 250 ਦੇ ਕਰੀਬ ਬੱਚੇ ਆਏ ਆ, ਪਾਰਟੀਸਪੇਸ਼ਨ ਸਰਟੀਫਿਕੇਟ ਸਭ ਨੂੰ ਜੋ ਜਾਰੀ ਸਾਡੇ ਮਾਨਯੋਗ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਵੱਲੋਂ ਜਾਰੀ ਕੀਤਾ ਜਾਊਗਾ। ਇਸ ਤੋਂ ਬਿਨਾਂ ਜੋ ਬੱਚੇ ਪੋਜੀਸ਼ਨ ਹਾਸਲ ਕਰਨਗੇ, ਉਹਨਾਂ ਨੂੰ ਟਰੋਫੀ ਅਤੇ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਜਾਏਗਾ। ਤੇ ਜੋ ਅਧਿਆਪਕ ਇਹਨਾਂ ਵਿਦਿਆਰਥੀਆਂ ਨੂੰ ਲੈ ਕੇ ਆਏ ਨੇ, ਤਿਆਰ ਕਰਵਾ ਕੇ ਲਿਆਏ ਨੇ, ਉਹਨਾਂ ਨੂੰ ਵੀ ਜ਼ਿਲ੍ਹਾ ਪੱਧਰ ਤੇ ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਮ ਮਲਕਾ ਰਾਣੀ ਜੀ ਸਰਟੀਫਿਕੇਟ ਦੇ ਕੇ ਸਨਮਾਨਿਤ ਜਿਹੜਾ ਉਹ ਕਰਨਗੇ ਜੀ।
ਮੇਰਾ ਨਾਮ ਅਮਰਿੰਦਰ ਕੌਰ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੀਮਾ ਜੋਧਪੁਰ 'ਚ ਸਾਇੰਸ ਟੀਚਰ ਵਜੋਂ ਕੰਮ ਕਰ ਰਹੀ ਹਾਂ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਵਾਤਾਵਰਨ ਸਿੱਖਿਆ ਸੰਬੰਧੀ ਪ੍ਰੋਗਰਾਮ ਕਰਵਾਇਆ ਗਿਆ ਜ਼ਿਲ੍ਹਾ ਸਿੱਖਿਆ ਅਫਸਰ ਦਫ਼ਤਰ ਵੱਲੋਂ ਤੇ ਸਾਰੀ ਟੀਮ ਵੱਲੋਂ, ਉਹਦੇ ਵਿੱਚ ਮੇਰੀ ਬਤੌਰ ਜੱਜ ਦੇ ਵੀ ਸੀਗੀ ਡਿਊਟੀ, ਤੇ ਮੈਂ ਜੱਜਮੈਂਟ ਕੀਤੀ ਹੈ ਲੇਖ ਮੁਕਾਬਲੇ ਦੀ। ਤੇ ਜਿਹੜਾ ਲੇਖ ਮੁਕਾਬਲਾ ਸੀਗਾ, ਉਹਦਾ ਵਿਸ਼ਾ ਸੀਗਾ ਜਿਹੜਾ ਉਹ ਬੜਾ ਵਧੀਆ ਸੀਗਾ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਆਪਾਂ ਕਿਵੇਂ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਕਿਵੇਂ ਆਪਾਂ ਵਧੀਆ ਸਾਫ਼ ਸੁਥਰਾ ਵਾਤਾਵਰਨ ਦੇ ਸਕਦੇ ਹਾਂ। ਤੇ ਦੂਸਰਾ ਜਿਹੜੇ ਆਪਣੇ ਏਰੀਏ ਦੇ, ਜਿਵੇਂ ਆਪਾਂ ਮਾਲਵੇ 'ਚ ਰਹਿੰਦੇ ਹਾਂ ਤਾਂ ਮਾਲਵੇ ਦੇ ਵਿੱਚ ਉੱਗਣ ਵਾਲੇ ਜਿਹੜੇ ਪੌਦੇ ਨੇ, ਖਾਸ ਕਰਕੇ ਉਹਨਾਂ ਪੌਦਿਆਂ ਦਾ ਕੀ ਮਹੱਤਵ ਹੈ, ਕਿਸੇ ਵੀ ਇੱਕ ਖਾਸ ਖੇਤਰ ਦੇ ਜਿਹੜੇ ਪੌਦੇ ਨੇ ਜਾਂ ਜੰਤੂ ਨੇ, ਉਹਨਾਂ ਦਾ ਉਹਦੇ ਖੇਤਰ ਦੇ ਲਈ ਕੀ ਮਹੱਤਵ ਹੁੰਦਾ। ਜਿਵੇਂ ਕਪਾਹ ਹੈ, ਆਪਣੇ ਮਾਲਵੇ 'ਚ ਹੀ ਉੱਗਦੀ ਹੈ, ਤਾਂ ਉਹਦਾ ਕੀ ਮਹੱਤਵ ਹੈ। ਉਹ ਚੀਜ਼ਾਂ ਨੂੰ ਦਰਸਾਉਣ ਲਈ ਜਦੋਂ ਮੈਂ ਲੇਖ ਪੜ੍ਹੇ ਬੱਚਿਆਂ ਦੇ ਤਾਂ ਬੜਾ ਵਧੀਆ ਲੱਗਿਆ ਮੈਨੂੰ ਵੀ ਬੱਚਿਆਂ ਨੂੰ ਆਪਣੇ ਖੇਤਰ ਦੇ ਘੱਟੋ ਘੱਟ ਪੌਦਿਆਂ ਅਤੇ ਜੰਤੂਆਂ ਬਾਰੇ ਜ਼ਰੂਰ ਜਾਣਕਾਰੀ ਹੋਈ ਵੀ ਇਹ ਪੌਦੇ ਜੰਤੂ ਨੇ ਜਿਹੜੇ ਸਿਰਫ ਸਾਡੇ ਖੇਤਰ 'ਚ ਪਾਏ ਜਾਂਦੇ ਆ। ਅਧਿਆਪਕਾਂ ਨੇ ਵਧੀਆ ਤਿਆਰੀ ਕਰਾਈ ਹੋਈ ਸੀ।
ਹਾਂਜੀ, ਮੈਂ ਮਲਕਾ ਰਾਣੀ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਬਰਨਾਲਾ ਹਾਂ। ਅੱਜ ਜ਼ਿਲ੍ਹਾ ਪੱਧਰੀ ਇਨਵਾਇਰਮੈਂਟ ਐਜੂਕੇਸ਼ਨ ਤੇ ਵੱਖ-ਵੱਖ ਮੁਕਾਬਲੇ ਬੱਚਿਆਂ ਦੇ ਵਿੱਚ ਕਰਵਾਏ ਗਏ, ਤਾਂ ਸਾਰੇ ਬੱਚਿਆਂ ਨੇ ਤੇ ਔਰ ਸਾਰੇ ਸਕੂਲਾਂ ਨੇ ਬੜੇ ਉਤਸ਼ਾਹ ਦੇ ਨਾਲ ਇਹਦੇ ਵਿੱਚ ਹਿੱਸਾ ਲਿਆ। ਇਹ ਮੁਕਾਬਲੇ ਪੇਂਟਿੰਗ ਮੁਕਾਬਲੇ, ਭਾਸ਼ਣ ਮੁਕਾਬਲੇ ਤੇ ਲੇਖ ਰਚਨਾ ਮੁਕਾਬਲੇ ਕਰਵਾਏ ਗਏ। ਇਸ ਮੁਕਾਬਲਿਆਂ ਦਾ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਇਨਵਾਇਰਮੈਂਟ ਪ੍ਰਤੀ ਸੈਂਸੇਟਾਈਜ਼ ਕਰਨਾ, ਮੋਟੀਵੇਟ ਕਰਨਾ, ਤਾਂ ਕਿ ਕਿਵੇਂ ਉਹ ਸਾਡਾ ਜਿਹੜਾ ਇਨਵਾਇਰਮੈਂਟ ਗੰਦਲਾ ਹੋ ਰਿਹਾ ਹੈ ਤੇ ਉਹਨਾਂ ਨੂੰ ਇਹ ਜਾਗਰੂਕ ਕਰਨ ਪਿੱਛੇ ਮੁਕਾਬਲੇ ਕਰਾਏ ਗਏ ਕਿ ਅਸੀਂ ਆਪਣੇ ਇਨਵਾਇਰਮੈਂਟ ਨੂੰ ਕਿਵੇਂ ਸਾਫ਼ ਸੁਥਰਾ ਰੱਖ ਸਕਦੇ।
ਮੈਡਮ, ਮਾਣ ਮਹਿਸੂਸ ਹੋ ਰਿਹਾ ਜੀ ਹੁਣ?
ਬਿਲਕੁਲ, ਬਹੁਤ ਜ਼ਿਆਦਾ, ਬਹੁਤ ਖੁਸ਼ੀ ਹੋਈ ਕਿਉਂਕਿ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਸੀ, ਟੀਚਰਸ ਦੇ ਵਿੱਚ ਬਹੁਤ ਉਤਸ਼ਾਹ ਸੀ। ਸਾਡੀ ਜਿਹੜੀ ਸਮੁੱਚੀ ਟੀਮ ਹੈ ਉਹ ਵੀ ਬਹੁਤ ਮਿਹਨਤ ਕਰ ਰਹੀ ਹੈ, ਬਹੁਤ ਅੱਛਾ ਬੱਚਿਆਂ ਨੂੰ ਅਗਵਾਈ ਕਰ ਰਹੀ ਹੈ। ਵੈਲ ਪਲੈਨਡ ਸਾਡੇ ਸਾਰੇ ਮੁਕਾਬਲੇ ਹੁੰਦੇ ਹੈ, ਜੱਜਿਸ ਬਹੁਤ ਮਿਹਨਤ ਕਰ ਰਹੇ ਹੈ, ਸਮੁੱਚੀ ਟੀਮ ਵਧਾਈ ਦੇ ਪਾਤਰ ਹੈ। ਖਾਸ ਕਰਕੇ ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਕਿ ਸਾਰੀਆਂ ਗਤੀਵਿਧੀਆਂ ਨੂੰ ਦੇਖਦੇ ਆ, ਉਹਨਾਂ ਦਾ ਅਹਿਮ ਰੋਲ ਹੈ ਇਸ ਵਿੱਚ।
ਮੈਡਮ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਬੇਟੇ, ਇਹ ਸਾਡੀ ਅੱਜ ਸਮੇਂ ਦੀ ਲੋੜ ਹੈ, ਸਾਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜੇ ਅਸੀਂ ਅੱਜ ਵੀ ਨਾ ਸੰਭਲੇ ਤਾਂ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਬਹੁਤ ਖਤਰੇ ਵਿੱਚ ਪੈ ਜਾਣਗੀਆਂ। ਤਾਂ ਜੋ ਸਾਨੂੰ ਕੁਦਰਤ ਨੇ ਨਿਆਮਤਾਂ ਬਖਸ਼ੀਆਂ, ਜਿਵੇਂ ਪਾਣੀ, ਹਵਾ, ਮਿੱਟੀ, ਸਾਨੂੰ ਉਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰਨ ਲਈ ਆਪ ਵੀ ਸਿੱਖਿਅਤ ਹੋਣ ਦੀ ਲੋੜ ਹੈ ਤੇ ਲੋਕਾਂ ਨੂੰ ਵੀ ਸਿੱਖਿਅਤ ਕਰਨ ਦੀ ਲੋੜ।
ਮੇਰਾ ਨਾਮ ਨਮ੍ਰਤਾ ਤੇ ਜ਼ਿਲ੍ਹਾ ਸਿੱਖਿਆ ਦਫ਼ਤਰ ਬਰਨਾਲਾ ਵੱਲੋਂ ਅੱਜ ਜ਼ਿਲ੍ਹਾ ਪੱਧਰੀ ਮੁਕਾਬਲੇ ਕਰਵਾਏ ਗਏ ਨੇ ਐਨਵਾਇਰਮੈਂਟ ਐਜੂਕੇਸ਼ਨ ਪ੍ਰੋਗਰਾਮ ਦੇ ਤਹਿਤ। ਮੇਰੀ ਬਤੌਰ ਜੱਜਮੈਂਟ ਡਿਊਟੀ ਲੱਗੀ ਹੈ ਭਾਸ਼ਣ ਮੁਕਾਬਲਿਆਂ ਲਈ। ਮੇਰਾ ਨਾਮ ਨਮ੍ਰਤਾ ਹੈ। ਮੈਂ ਗਵਰਨਮੈਂਟ ਹਾਈ ਸਕੂਲ ਪੋਤਨਾ ਦੇ ਵਿੱਚ ਸਾਇੰਸ ਅਧਿਆਪਕ ਵਜੋਂ ਤੇ ਬਤੌਰ ਸਕੂਲ ਇੰਚਾਰਜ ਕੰਮ ਕਰ ਰਹੀ ਹਾਂ, ਆਪਣੀ ਸੇਵਾ ਨਿਭਾ ਰਹੀ ਹਾਂ। ਅੱਜ ਦੇ ਮੁਕਾਬਲਿਆਂ ਦੇ ਵਿੱਚ ਲਗਭਗ ਜ਼ਿਲ੍ਹੇ ਦੇ ਸਾਰੇ ਹੀ ਸਕੂਲਾਂ ਨੇ ਭਾਗ ਲਿਆ। ਮੁਕਾਬਲੇ ਚਾਰ ਤਰ੍ਹਾਂ ਦੇ ਮੁਕਾਬਲੇ ਜਿਹੜੇ ਹੈਗੇ ਉਹ ਕਰਵਾਏ ਗਏ ਨੇ। ਲੇਖ ਮੁਕਾਬਲੇ ਹੈ, ਪੇਂਟਿੰਗ ਨੇ, ਭਾਸ਼ਣ ਹੈ ਤੇ ਨਾਲ ਪ੍ਰਦਰਸ਼ਨੀ ਵੀ ਲਗਾਈ ਗਈ ਹੈ। ਇਸ ਵਿੱਚ ਵਰਗ ਵੀ ਤਿੰਨ ਰੱਖੇ ਗਏ ਨੇ, ਇੱਕ ਮਿਡਲ ਵਰਗ, ਇੱਕ ਹਾਈ ਵਰਗ ਤੇ ਇੱਕ ਸੀਨੀਅਰ ਸੈਕੰਡਰੀ ਵਰਗ। ਵੱਖ-ਵੱਖ ਸਕੂਲਾਂ ਦੇ ਵੱਖ-ਵੱਖ ਅਧਿਆਪਕਾਂ ਨੇ ਬਤੌਰ ਗਾਈਡ ਟੀਚਰ ਇਸ ਵਿੱਚ ਭਾਗ ਲਿਆ ਹੈ।
ਇਸ ਪ੍ਰੋਗਰਾਮ ਨੂੰ ਮਤਲਬ ਬਹੁਤ ਹੀ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਚਲਾਉਣ ਵਾਸਤੇ ਜ਼ਿਲ੍ਹਾ ਪੱਧਰ ਤੇ ਇੱਕ ਟੀਮ ਜੋ ਹੈ, ਸਾਇੰਸ ਦੀ ਜਿਹੜੀ ਟੀਮ ਹੈ, ਉਹ ਨਿਯੁਕਤ ਕੀਤੀ ਗਈ ਹੈ।
ਖੁਸ਼ੀ ਦੀ ਗੱਲ ਹੈ ਕਿ ਗੂਗਲ ਫਾਰਮ ਦੇ ਵਿੱਚ ਤਾਂ ਪਲੀਜ਼ ਥੋੜਾ ਜਿਹਾ ਅਸੀਂ ਵੇਟ ਕਰਾਂਗੇ ਸਰ ਦੀ ਜੋ,
ਟੀਮ ਦੇ ਕੋਆਰਡੀਨੇਟਰ ਸ਼੍ਰੀ ਸੁਖਪਾਲ ਜੀ ਨੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਮਲਕਾ ਰਾਣੀ ਜੀ ਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਰਜਿੰਦਰਪਾਲ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ ਇਹ ਪ੍ਰੋਗਰਾਮ ਜੋ ਕਰਵਾਏ ਗਏ ਨੇ ਔਰ ਬਹੁਤ ਹੀ ਵਧੀਆ ਨੇ।
ਕਿਉਂਕਿ ਜੋ ਪਾਰਟੀਸ਼ਨ ਸਰਟੀਫਿਕੇਟ ਸੀ, ਉਹ ਉਹਨਾਂ ਦੀ ਗਿਣਤੀ ਅਕੋਰਡਿੰਗ ਟੂ ਗੂਗਲ ਫਾਰਮ 175 ਐਂਟਰੀ ਸੀ, ਮੈਂ 200 ਪ੍ਰਿੰਟ ਕਰਾਈ ਸੀ।
ਇਹ ਬੱਚਿਆਂ ਨੂੰ, ਸਾਡੇ ਸਮਾਜ ਨੂੰ ਵਾਤਾਵਰਣ ਦੇ ਪ੍ਰਤੀ ਤੇ ਸਾਡੇ ਕੁਦਰਤ ਦੇ ਪ੍ਰਤੀ ਚੰਗੀ ਤਰ੍ਹਾਂ ਜਾਗਰੂਕ ਕਰਨ ਲਈ ਬਹੁਤ ਹੀ ਫਾਇਦੇਮੰਦ ਹਨ ਤੇ ਬੱਚਿਆਂ ਨੂੰ ਚੰਗੀ ਸਿਹਤ, ਚੰਗੇ ਜੀਵਨ ਜਾਂਚ ਨੂੰ ਸਿਖਾਉਣ ਦੇ ਵਿੱਚ ਵੀ ਭਰਪੂਰ ਯੋਗਦਾਨ ਨਿਭਾਉਣਗੇ।
ਉਹਨਾਂ ਦਾ ਸਵਾਗਤ ਕਰਦਾ, welcome ਹੈ।
ਬੱਚਿਆਂ ਦੀ ਸਪੀਚ ਬਹੁਤ ਵਧੀਆ ਸੀ।
ਆਪਾਂ ਕਲੈਪਿੰਗ ਕਰਕੇ ਇੱਕ ਵਾਰ ਮੈਮ ਦਾ ਸਵਾਗਤ ਕਰਾਂਗੇ।
ਉਹਨਾਂ ਦਾ ਭਾਸ਼ਣ ਜੋ ਹੈ, ਉਹਨਾਂ ਦੇ ਅਧਿਆਪਕਾਂ ਦੁਆਰਾ ਅੱਛੇ ਤਰੀਕੇ ਨਾਲ ਤਿਆਰ ਕਰਵਾਇਆ ਗਿਆ ਸੀ।
ਬੇਨਤੀ ਕਰਾਂਗਾ ਕਿ ਅਸੀਂ ਇੱਕ, ਕਿਉਂਕਿ ਵਾਤਾਵਰਣ ਨੂੰ ਸਮਰਪਿਤ ਜੋ ਸਾਡਾ ਪ੍ਰੋਗਰਾਮ ਹੈ, ਇੱਕ ਪਲਾਂਟ ਦੇ ਕੇ ਸਾਡੇ
ਪੂਰੀ ਮਿਹਨਤ ਜੋ ਹੈ ਉਹ ਨਜ਼ਰ ਆ ਰਹੀ ਸੀ ਉਹਨਾਂ ਦੇ ਵਿੱਚ ਔਰ ਹਰ ਇੱਕ ਬੱਚਾ ਜੋ ਹੈ ਪੂਰੀ ਤਿਆਰੀ ਦੇ ਨਾਲ, ਔਰ ਜੋ ਮੇਨ ਚੀਜ਼ ਸੀ ਕਿ ਹਰ ਇੱਕ ਭਾਸ਼ਣ ਦਾ ਜੋ ਮੇਨ ਚੀਜ਼ ਹੈ ਕਿ ਜਾਗਰੂਕ ਕਰਨ ਦੇ ਵਿੱਚ ਪੂਰਾ ਯੋਗਦਾਨ ਉਹ ਦਿਖਾਈ ਦੇ ਰਿਹਾ ਸੀ ਕਿ ਬੱਚੇ ਜੋ ਸੁਨੇਹਾ ਦੇਣਾ ਚਾਹੁੰਦੇ ਸੀ, ਉਹ ਸੁਨੇਹਾ ਉਹਨਾਂ ਵੱਲੋਂ ਭਰਪੂਰ ਦਿੱਤਾ ਗਿਆ।
ਛੋਟੇ ਪੌਟ ਦੇ ਵਿੱਚ ਨਾ ਪੌਦਾ ਛੇਤੀ ਮਰ ਜਾਂਦਾ ਹੈ। ਜੇ ਬੱਚੇ ਹੱਸੇ ਨੇ ਨਾ, ਉਹਦੇ ਵਿੱਚ ਨਾ ਪੌਦਾ ਛੇਤੀ ਮਰ ਜਾਂਦਾ ਹੈ।
ਸੁਨੇਹਾ ਉਹਨਾਂ ਵੱਲੋਂ ਕੁਦਰਤ ਨੂੰ ਬਚਾਉਣ ਲਈ ਮੁੱਖ ਜੋ ਖਾਸ ਵਿਸ਼ੇ ਅੱਜ ਦੇ ਜਿਹੜੇ ਡਿਸਕਸ ਦੇ ਅਧੀਨ ਸੀ, ਉਹ ਸੀ ਇੱਕ say no to single plastic use, ਹੈ ਨਾ, ਵੀ ਕਿ ਜੋ ਇੱਕੋ ਵਾਰ ਯੂਜ਼ ਕਰਨ ਵਾਲੀ ਪਲਾਸਟਿਕ ਹੈਗੀ, ਉਹਨੂੰ ਨਹੀਂ ਵਰਤਿਆ ਜਾਣਾ ਚਾਹੀਦਾ ਤੇ ਇੱਕ ਮਿਸ਼ਨ ਲਾਈਫ ਦਾ ਟੌਪਿਕ।
ਨੈਸ਼ਨਲ ਸਾਇੰਸ ਡੇ ਅਸੀਂ ਇਸ programme ਦੇ ਅੰਡਰ ਮਨਾਇਆ। ਉਸ ਤੋਂ ਬਿਨਾਂ ਅਸੀਂ ਕੁਝ ਵਰਕਸ਼ਾਪ ਟੀਚਰ ਦੀਆਂ ਤੇ ਪ੍ਰਦਰਸ਼ਨੀ ਉਹ ਅਸੀਂ ਕਰਵਾਇਆ।
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਚੰਗੇ ਨਾਗਰਿਕ ਹੋਣ ਦੇ ਨਾਤੇ, ਅਧਿਆਪਕ ਹੋਣ ਦੇ ਨਾਤੇ ਜਾਂ ਇੱਕ ਵਿਦਿਆਰਥੀ ਹੋਣ ਦੇ ਨਾਤੇ ਸਾਡੇ ਮਨ ਦੇ ਵਿੱਚ ਉਹ ਭਾਵ ਪੈਦਾ ਹੋਣੇ ਚਾਹੀਦੇ ਆ ਕਿ ਅਸੀਂ ਕੁਦਰਤ ਨੂੰ ਬਚਾਈਏ।
ਮੈਮ, ਅੱਜ ਤਿੰਨ ਤਰ੍ਹਾਂ ਦੇ ਮੁਕਾਬਲੇ ਜੋ ਹੋਏ ਨੇ 55 ਸਕੂਲਾਂ ਦੇ ਵਿੱਚ ਉਹ ਆਏ ਹੋਏ ਨੇ ਗੂਗਲ ਫਾਰਮ ਦੇ ਵਿੱਚ। ਮੈਂ ਮੇਰੇ ਕੋਲ ਇਹ ਨਹੀਂ ਹੈ ਕਿ ਉਹਨਾਂ ਦੇ ਮੱਥੇ ਤੇ ਤਿਉੜੀ ਪਈ ਤੇ ਇਸ ਗੱਲ ਤੋਂ ਬੜੀ ਖੁਸ਼ੀ ਮਹਿਸੂਸ ਹੋਈ ਕਿ ਵਿਦਿਆਰਥੀ ਬੜੀ ਮਤਲਬ।
ਹਰ ਜੋ ਸੰਭਵ ਯਤਨ ਅਸੀਂ ਕਰ ਸਕਦੇ ਹਾਂ, ਸਾਨੂੰ ਉਹ ਕਰਨੇ ਚਾਹੀਦੇ ਆ।